ਭਾਜੀ, ਮੈਂ ਤੇ ਜੋਤ ਨਾਲ ਗੱਲ ਕੀਤੀ ਸੀ ਹਵੇਲੀ ਜਾ ਕੇ।
ਅੱਛਾ।
ਤੇ ਉਹ ਤੇ ਕਹਿਣ ਡਈ ਵੀ ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਤੇ ਤੁਹਾਡੇ ਨਾਲ ਕਰਦੀ ਮਾਸੀ ਕੋਈ ਗੱਲਬਾਤ?
ਚੰਗਾ ਭਲਾ ਮੈਨੂੰ ਮੌਕਾ ਮਿਲਿਆ ਸੀ। ਜੇ ਕਿਤੇ ਭੈਣ ਜੀ ਸ਼ਹਿਰ ਨਾ ਗਏ ਹੁੰਦੇ, ਘਰ ਹੁੰਦੇ ਨਾ, ਇਹਦਾ ਬਿਸਤਰਾ ਨਾਲ ਹੀ ਗੋਲ ਕਰ ਦੇਣਾ ਸੀ। ਹੁਣ ਮੈਨੂੰ ਨਾ ਨਵੀਂ ਕੋਈ ਸਕੀਮ ਲਾਉਣੀ ਪੈਣੀ ਆ। ਕਿੰਨੇ ਦਿਨ ਹੋ ਗਏ ਆ, ਦੱਸਦੀ ਆ। ਮੇਰਾ ਇਰਾਦਾ ਇਹ ਬਣ ਡਿਆ ਸੀ, ਚੱਲ ਪੇਕਿਆਂ ਤੋਂ ਫੇਰਾ ਮਾਰ ਆਉਂਦੀ, ਫੇਰ ਵੀ ਮਨ ਹੋਰ ਹੋਰ ਹੋ ਜਾਂਦਾ ਵਾ। ਇਹ ਵਿੱਚ ਜਾਵੇਂਗੀ। ਕੋਈ ਹਾਂ, ਕੋਈ ਤੂੰ ਦੱਸੇਂਗੀ, ਕੋਈ ਉਹਨਾਂ ਦੀ ਸੁਣੇਗੀ, ਤੇਰਾ ਮਨ ਹੋਰ ਹੋਊ।
ਆਹੋ, ਸੌ ਗੱਲਾਂ ਬਾਤਾਂ ਹੁੰਦੀਆਂ ਵਾ। ਆਹੋ। ਹਾਂਜੀ।
ਤੇ ਫੇਰ ਆਂਦੀ ਸੀ ਵੇਖ ਲੈਂਦੀ ਆ ਸਲਾਹ ਕਰਕੇ। ਮੈਂ ਕਿਹਾ ਸਲਾਹ ਨਾ ਕਰ, ਤੂੰ ਹੋ ਜਾ ਤਿਆਰ, ਮੈਂ ਲਵਲੀ ਨੂੰ ਫੋਨ ਕਰ ਦਿੰਨੀ ਆ। ਤੂੰ ਮੇਰੀ ਧੀ ਨਾ ਉਹਨੂੰ ਕਵੀਂ ਨਾ ਵੀ ਨਾ ਜਾ, ਉਹਦੇ ਕੱਪੜੇ ਬੰਨ ਤੇ ਗਾਂਹ ਜਾਵੇ।
ਨਹੀਂ ਨਹੀਂ। ਕੋਈ ਗੱਲ ਨਹੀਂ, ਮੈਂ ਨਾਲ ਕੱਪੜੇ ਪਵਾ ਦਿੰਦੀ ਹਾਂ ਉਹਦੇ।
ਆਹੋ, ਡੈਡੀ ਤੇਰੇ ਤੇ ਕਹਿਣ ਡੇ ਸੰਦੀਪ ਨੂੰ ਨਾਲ ਘੱਲ ਦੇ, ਤੇ ਮੈਂ ਸੰਦੀਪ ਨੇ ਉੱਥੇ ਕੀ ਕਰਨਾ ਵਾ?
ਨਹੀਂ ਨਹੀਂ, ਮੈਂ ਨਹੀਂ ਗਾ ਜਾਣਾ ਉੱਥੇ।
ਆ ਤੇ ਮੈਨੂੰ ਵੀ ਆਂਦੀ ਮੰਮੀ ਤੁਸੀਂ ਮੇਰੇ ਨਾਲ ਚੱਲੋ, ਮੈਂ ਰਹਿਣਾ ਨੀਗਾ, ਇੱਕ ਦਿਨ ਰਹਿ ਕੇ ਤਾਂ ਆ ਜਾ।